ਤੇ ਫੜ ਲਿਆ ਮੈਨੂੰ, ਲੜ ਪਈਆਂ ਤੁਸੀਂ ਤੇ ਫੜ ਲਿਆ ਮੈਨੂੰ। ਭਲਾ ਇਹ ਦਸਤੂਰ ਕੀ ਕਹਿੰਦਾ? ਤੇ ਅੱਖੀਆਂ ਕਹਿੰਦੀਆਂ ਨੇ, ਵੇ ਦਿਲਾ, ਵੇ ਦਿਲਾ, ਅਸੀਂ ਤੇ ਯਾਰ ਨੂੰ, ਅਸੀਂ ਆਰਫ ਮੁਸਤਫਾਈ ਨੂੰ ਨਾ ਤੱਕੀਏ, ਅਸੀਂ ਤੇ ਆਰਫ ਮੁਸਤਫਾਈ ਨੂੰ ਨਾ ਤੱਕੀਏ, ਵੇ ਸਾਨੂੰ ਤੂੰ ਈ ਟਿਕਣ ਨਹੀਂ ਦੇਂਦਾ। ਅਸੀਂ ਤੇ ਯਾਰ ਨੂੰ ਨਾ ਤੱਕੀਏ, ਸਾਨੂੰ ਤੂੰ ਈ ਟਿਕਣ ਨਹੀਂ ਦੇਂਦਾ। ਨੈਣ ਨੈਣਾਂ ਦੀ ਕਰਨ ਗੁਲਾਮੀ, ਨੈਣ ਨੈਣਾਂ ਦੀ ਕਰਨ ਗੁਲਾਮੀ, ਗਲ ਵਿੱਚ ਮਾਲਾ ਪਾ ਕੇ। ਤੇ ਜਦੋਂ ਯਾਰ ਮਿਲਿਆ ਨਾ ਆ ਕੇ, ਤੇ ਉਹਦੇ ਕਦਮਾਂ ਤੇ ਸਰ ਰੱਖ ਕੇ ਤੇ ਆਸ਼ਿਕ ਕਹਿੰਦੇ, ਵੇ ਤੈਨੂੰ ਸਾਹਮਣੇ ਬਿਠਾ ਕੇ, ਤੈਨੂੰ ਸਾਹਮਣੇ ਬਿਠਾ ਕੇ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਤੇ ਦਿਲ ਕਰਦਾ ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ,
ਵੇ ਤੈਨੂੰ ਵੇਖੀ ਜਾਵਾਂ। ਤੈਨੂੰ ਸਾਹਮਣੇ ਬਿਠਾ ਕੇ
ਤਸਵੀਰ
ਬਣਾਵਾਂ।
ਵੇ ਦਿਲ
ਕਰਦਾ ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ,
ਵੇ ਤੈਨੂੰ ਵੇਖੀ ਜਾਵਾਂ।
ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਵੇ ਦਿਲ ਕਰਦਾ
ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ,
ਵੇ ਤੈਨੂੰ ਵੇਖੀ ਜਾਵਾਂ।
ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਦਿਲ ਕਰਦਾ ਮੇਰਾ,
ਮਾਹੀਆ ਵੇ ਦਿਲ ਕਰਦਾ।
ਤੈਨੂੰ ਵੇਖੀ ਜਾਵਾਂ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਅੱਖੀਆਂ ਕਹਿੰਦੀਆਂ ਨੇ, ਵੇ ਦਿਲਾ, ਵੇ ਦਿਲਾ, ਅਸੀਂ ਤੇ ਯਾਰ ਨੂੰ, ਅਸੀਂ ਆਰਫ ਮੁਸਤਫਾਈ ਨੂੰ ਨਾ ਤੱਕੀਏ, ਅਸੀਂ ਤੇ ਆਰਫ ਮੁਸਤਫਾਈ ਨੂੰ ਨਾ ਤੱਕੀਏ, ਵੇ ਸਾਨੂੰ ਤੂੰ ਈ ਟਿਕਣ ਨਹੀਂ ਦੇਂਦਾ। ਅਸੀਂ ਤੇ ਯਾਰ ਨੂੰ ਨਾ ਤੱਕੀਏ, ਸਾਨੂੰ ਤੂੰ ਹੀ ਟਿਕਣ ਨਹੀਂ ਦਿੰਦਾ। ਨੈਣ ਨੈਣਾਂ ਦੀ ਕਰਨ ਗੁਲਾਮੀ, ਨੈਣ ਨੈਣਾਂ ਦੀ ਕਰਨ ਗੁਲਾਮੀ, ਗਲ ਵਿੱਚ ਮਾਲਾ ਪਾ ਕੇ। ਤੇ ਜਦੋਂ ਯਾਰ ਮਿਲਿਆ ਨਾ ਆ ਕੇ, ਤੇ ਉਹਦੇ ਕਦਮਾਂ ਤੇ ਸਰ ਰੱਖ ਕੇ ਤੇ ਆਸ਼ਿਕ ਕਹਿੰਦਾ, ਵੇ ਤੈਨੂੰ ਸਾਹਮਣੇ ਬਿਠਾ ਕੇ, ਤੈਨੂੰ ਸਾਹਮਣੇ ਬਿਠਾ ਕੇ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਤੈਨੂੰ ਸਾਹਮਣੇ ਬਿਠਾ ਕੇ
ਤਸਵੀਰ ਬਣਾਵਾਂ। ਤੇ ਦਿਲ
ਕਰਦਾ ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ, ਵੇ ਤੈਨੂੰ ਵੇਖੀ ਜਾਵਾਂ, ਤੈਨੂੰ ਸਾਹਮਣੇ ਬਿਠਾ ਕੇ ਇਹ ਤਸਵੀਰ ਬਣਾਵਾਂ। ਵੇ ਦਿਲ ਕਰਦਾ ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ, ਵੇ ਤੈਨੂੰ ਵੇਖੀ ਜਾਵਾਂ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਵੇ ਦਿਲ ਕਰਦਾ
ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ,
ਵੇ ਤੈਨੂੰ ਵੇਖੀ ਜਾਵਾਂ, ਤੈਨੂੰ ਸਾਹਮਣੇ
ਬਿਠਾ ਕੇ ਤਸਵੀਰ ਬਣਾਵਾਂ।
ਦਿਲ ਕਰਦਾ ਮੇਰਾ, ਮਾਹੀਆ ਵੇ ਦਿਲ ਕਰਦਾ ਮੇਰਾ, ਤੈਨੂੰ ਵੇਖੀ ਜਾਵਾਂ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਤੈਨੂੰ ਤੱਕਦਿਆਂ ਰਹਿਣਾ, ਤੈਨੂੰ ਤੱਕਦਿਆਂ ਰਹਿਣਾ, ਇਹੋ ਜ਼ਿੰਦਗੀ ਮੇਰੀ।
ਤੈਨੂੰ ਤੱਕਦਿਆਂ ਰਹਿਣਾ, ਇਹੋ ਜ਼ਿੰਦਗੀ ਮੇਰੀ।
ਤੈਨੂੰ ਤੱਕਦਿਆਂ ਰਹਿਣਾ, ਇਹੋ ਜ਼ਿੰਦਗੀ ਮੇਰੀ।
ਤੈਨੂੰ ਯਾਦ ਕਰਾਂ ਮੈਂ, ਤੈਨੂੰ ਯਾਦ ਕਰਾਂ ਮੈਂ, ਇਹੋ ਬੰਦਗੀ ਮੇਰੀ।
ਤੈਨੂੰ ਯਾਦ ਕਰਾਂ ਮੈਂ, ਇਹੋ ਬੰਦਗੀ ਮੇਰੀ।
ਦੁਨੀਆ ਨੂੰ ਇੱਕ ਤੂੰ ਹੀ ਰਿਹਾ ਚਲਾ ਰੱਬਾ, ਅਸੀਂ ਕਿੰਨੇ ਦੇਖ ਨਾਸ਼ੁਕਰੇ ਆਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। ਧਰਤੀ ਦੇ ਚੱਪੇ ਚੱਪੇ ਤੇ ਖੰਡੀ ਬ੍ਰਹਮੰਡੀ ਰਾਜ ਤੇਰਾ, ਤੇਰੇ ਹੁਕਮ 'ਚ ਦੁਨੀਆ ਵਸਦੀ ਏ, ਸਾਹ ਇੱਕ ਇੱਕ ਹੈ ਮੁਹਤਾਜ ਤੇਰਾ। ਕਾਇਨਾਤ ਦਾ ਮਾਲਕ ਤੂੰ ਇੱਕੋ, ਉਂਝ ਰੱਖੇ ਤੇਰੇ ਨਾਮ ਬੜੇ, ਤੂੰ ਪਾਕ ਹੈ ਆਦਿ ਜੁਗਾਦੋਂ ਹੀ, ਤੇਰੇ ਬੰਦਿਆਂ ਤੇ ਇਲਜ਼ਾਮ ਬੜੇ। ਤੇਰੇ ਤੱਕ ਇੱਕੋ ਜਾਂਦਾ ਏ, ਅਸਾਂ ਕਈ ਬਣਾ ਲਏ ਰਾਹ ਰੱਬਾ, ਅਸੀਂ ਕਿੰਨੇ ਦੇਖ ਨਾਸ਼ੁਕਰੇ ਆਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। MD net 07 ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪਿੰਡ ਖਰਲ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਦਰਬਾਰ ਪੀਰ ਬਾਬਾ ਮੋਹਣ ਸ਼ਾਹ ਜੀ ਦੇ ਦਰਬਾਰ ਤੇ, ਜਿੱਥੇ ਹਰ ਸਾਲ ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ, ਗ੍ਰਾਮ ਪੰਚਾਇਤ ਔਰ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਸੋਨੇ ਸ਼ਾਹ ਜੀ ਦੀ ਯੋਗ ਅਗਵਾਈ ਹੇਠ ਇਹ ਸਾਲਾਨਾ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵਾਰ ਵੀ ਇਹ ਮੇਲਾ 1, 2, 3 ਅਕਤੂਬਰ ਨੂੰ ਸਮੂਹ ਨਗਰ ਨਿਵਾਸੀ, ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੀ ਤਰੀਕ ਨੂੰ ਨਿਸ਼ਾਨ ਸਾਹਿਬ ਦੀ, ਉਪਰੰਤ ਰਾਤ ਨੂੰ ਮਹਿਫਿਲ ਕਵਾਲ, 2 ਤਰੀਕ ਨੂੰ ਸਵੇਰ ਨੂੰ ਸੂਫੀਆਨਾ ਮਹਿਫਲ ਹੋਵੇਗੀ ਔਰ 3 ਤਰੀਕ ਨੂੰ ਚਾਦਰ ਦੀ ਰਸਮ ਹੋਵੇਗੀ। ਸੋ ਧੰਨਵਾਦੀ ਹਾਂ ਜੀ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ, ਪ੍ਰਵਾਸੀ ਭਾਰਤੀਆਂ ਦੇ, ਔਰ ਸਭ ਤੋਂ ਜ਼ਿਆਦਾ ਜੋ ਧੰਨਵਾਦ ਹੈ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਬਾਬਾ ਸੋਨੇ ਸ਼ਾਹ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਇਹ ਮੇਲਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਜੀ। ਧੰਨਵਾਦ ਜੀ।
ਜੈਕਾਰਾ ਬਾਬਾ ਮੋਹਨ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਦਾਤਿਆਂ ਦੀ। ਦਰਬਾਰ ਬਾਬਾ ਮੋਹਨ ਸ਼ਾਹ ਜੀ ਦਾ ਸਾਲਾਨਾ ਮੇਲਾ 1 ਅਤੇ 2 ਤਰੀਕ ਨੂੰ ਬੜੀ ਧੂਮ-ਧਾਮ ਨਾਲ ਪਿੰਡ ਖਰੜ ਕਲਾਂ 'ਚ ਮਨਾਇਆ ਜਾ ਰਿਹਾ ਹੈ। ਨਗਰ ਦੀ ਪੰਚਾਇਤ, ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਮੰਢਾਲੀ ਸ਼ਰੀਫ ਤੋਂ ਦਾਤਾ ਜੀ ਸਾਈਂ ਉਮਦੇ ਸ਼ਾਹ ਜੀ, ਉਹਨਾਂ ਦੀ ਦੇਖ ਰੇਖ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਨੂੰ ਦਾਤਾ ਅਲੀ ਅਹਿਮਦ ਸ਼ਾਹ ਜੀ ਨੇ ਸ਼ੁਰੂ ਕਰਵਾਇਆ ਸੀ। ਅੱਜ ਉਹਨਾਂ ਦੀ ਮਿਹਰ ਸਦਕਾ ਇਹ ਮੇਲਾ ਚੱਲ ਰਿਹਾ ਹੈ। ਇਸ ਮੇਲੇ ਵਿੱਚ ਦੂਰੋਂ ਦੂਰੋਂ ਪੰਜਾਬ ਦੇ ਪ੍ਰਸਿੱਧ ਗਾਇਕ, ਸੂਫੀ, ਕਵਾਲ ਇਸ ਮੇਲੇ ਵਿੱਚ ਹਾਜ਼ਰੀਆਂ ਲਵਾਉਂਦੇ ਹਨ ਤੇ ਦਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦਰਬਾਰ ਬਾਬਾ ਮੋਹਨ ਸ਼ਾਹ ਜੀ ਦਾ ਮੇਲਾ ਪੂਰੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਦੇ, ਇਲਾਕਾ ਨਿਵਾਸੀਆਂ ਦੀ, NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਹੈ। ਇਸ ਮੇਲੇ ਦੀ ਸਭ ਸੰਗਤ ਨੂੰ ਬਹੁਤ ਬਹੁਤ ਵਧਾਈ ਤੇ ਸਾਰੀ ਸੰਗਤ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਦਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।